ਵਿਆਹ ਵਾਲੀ ਕੁੜੀ ਕਿਉਂ ਬਹੁਤ ਜ਼ਿਆਦਾ ਮਿਹਨਤੀ, ਅੱਜ ਇਹ ਵੀ ਮੱਝਾਂ ਚਵਾਉਣ ਆਈ ਹੋਈ, ਨਹੀਂ ਤਾਂ ਨਹੀਂ ਛੱਡਤੀਆਂ ਸੀ ਮੱਝਾਂ ਚਵਾਉਣੀਆਂ। ਵਾਓ।
ਹੂੰ।
ਮੈਂ ਨਿੱਕੀਆਂ ਕੁੜੀਆਂ ਨੂੰ ਬੇਨਤੀ ਕਰਨਾ ਚਾਹਣਾ, ਵੇਖ ਲਓ, ਜੇ ਮੱਝ ਨਿੱਕੀ ਆ ਤਾਂ ਉਹਦੀ ਕੱਟੀ ਵੀ ਨਿੱਕੀ ਆ, ਕੋਈ ਖਾ ਪੀ ਲਿਆ ਕਰੋ, ਕੁਪੋਸ਼ਣ ਦਾ ਸ਼ਿਕਾਰ ਨਾ ਹੋਇਆ ਕਰੋ।
ਹਾਂ, ਆਹੋ।
ਤੇ ਸਕੂਲ ਜਾ ਰਹੇ ਹੋ ਤੁਸੀਂ ਬੜੇ ਦਿਨਾਂ ਬਾਅਦ?
ਉੱਥੇ ਕਿਹੜਾ ਰਾਤ ਰਹਿਣੀ ਆ? ਬੋਲੀ ਜਾਂਦੇ ਆ।
ਆਏ ਸੌਗਾ ਸੌਗਾ।
ਰਾਤ ਨਹਾਤੇ ਆ।
ਆਏ ਝੂਠ। ਪਹਿਲਾਂ ਸਤਾਈ ਆਪਦੇ ਟਾਈਮ ਦਾ ਲਜਬਰਾ ਕੀਤਾ, ਤੈਨੂੰ ਪਤਾ ਲਜਬਰਾ ਕੀ ਹੁੰਦਾ ਸੀ? ਲਜਬਰਾ ਕੀ ਹੁੰਦਾ ਸੀ ਪਤਾ ਤੈਨੂੰ? ਸਾਰਾ ਗੰਦ ਕੱਢਤਾ ਹੈ।
ਉਹ ਸਾਰਾ ਗੰਦ ਵੇਚ ਕੇ ਪਹਾੜਾਂ ਦੀ ਸੈਰ ਕਰਨ ਜਾਵਾਂਗੇ ਕੱਲ।
ਉਹਨਾਂ ਹੀ ਸੈਰ ਸੂਰ ਨਹੀਂ, ਮੇਰਾ ਵਿਆਹ ਮੇਰਾ ਵਿਆਹ ਕਰਨਾ ਆ, ਮੇਰਾ ਵਿਆਹ ਕਰਨਾ ਉਹਦੇ ਲਈ।
ਮੈਂ ਤਾਂ ਜਾਊਂਗਾ ਨਾ, ਮੈਂ ਤੁਹਾਡੇ ਕੋਲ ਖਰੀਦਣਾ। ਮੈਂ ਤੁਹਾਡੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਹਨਾਂ ਦੁੱਧ ਛੇਤੀ ਲੈ ਕੇ ਜਾਣਾ, ਪੌਣੇ ਚਾਰ। ਕੁਛ ਕੁ ਟਾਈਮ ਆਪਣੇ ਕੋਲ ਰਹਿ ਗਿਆ। ਡਰੈਸ ਚੈੱਕ ਕਰ ਸਕਦੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ। ਸਾਡੀ ਵਿਆਹ ਵਾਲੀ ਕੁੜੀ ਕਿਉਂ ਬਹੁਤ ਜ਼ਿਆਦਾ ਮਿਹਨਤੀ, ਅੱਜ ਇਹ ਵੀ ਮੱਝਾਂ ਚਵਾਉਣ ਆਈ ਹੋਈ, ਨਹੀਂ ਤਾਂ ਨਹੀਂ ਛੱਡਤੀਆਂ ਸੀ ਮੱਝਾਂ ਚਵਾਉਣੀਆਂ। ਵੱਟ ਕੱਢ ਤੇ ਨੂੰ ਐ ਸੀ ਕਿ ਦੁੱਧ ਦਾ ਪੰਗਾ ਨਾ ਪੈ ਜੇ ਨਾ। ਦੁੱਧ ਤਾਂ ਚੋਇਆ ਗਿਆ, ਹਜੇ ਅੱਧਾ ਘੰਟਾ ਪਿਆ, ਨਿਬੜ ਗਿਆ ਕੰਮ ਸਾਰਾ। Yeah baby go, good morning. Wow.
ਹੂੰ।
ਮੈਂ ਨਿੱਕੀਆਂ ਕੁੜੀਆਂ ਨੂੰ ਬੇਨਤੀ ਕਰਨਾ ਚਾਹਣਾ, ਵੇਖ ਲਓ, ਜੇ ਮੱਝ ਨਿੱਕੀ ਆ ਤਾਂ ਉਹਦੀ ਕੱਟੀ ਵੀ ਨਿੱਕੀ ਆ, ਕੋਈ ਖਾ ਪੀ ਲਿਆ ਕਰੋ, ਕੁਪੋਸ਼ਣ ਦਾ ਸ਼ਿਕਾਰ ਨਾ ਹੋਇਆ ਕਰੋ।
ਹਾਂ, ਆਹੋ।
ਤੇ ਇਹ ਫਿਰ ਇਹ ਵੀ ਜਵਾਨ ਹੋਵੇ ਸਾਡੇ ਚ ਮਿੰਨੀ ਕੱਟੀ ਤੇ ਮਿੰਨੀ ਮੱਝ।
ਤੇਰਾ ਕਹਿਣ ਦਾ ਕੀ ਪ- ਮਤਲਬ ਆ ਵੀ ਜਦੋਂ ਇਹ ਵੀ ਲੱਕ ਤੇ ਹੱਥ ਰੱਖ ਕੇ ਖੜਿਆ ਕਰੂਗੀ ਤੇ ਇਹ ਵੀ ਇੱਕ ਕੱਪ ਲੱਗਿਆ ਕਰੂ, ਚਾਹ ਦਾ ਕੱਪ ਲੱਗਿਆ ਕਰੂ।
ਚਾਹ ਦਾ ਕੱਪ। ਹੈਲੋ ਹੈਲੋ ਹੈਲੋ, ਚੁਮੀ ਹੋ ਹੋ ਨੋ।
ਓਹੋ ਓਹੋ,
ਓ ਮਾਈ ਗॉड, ਬਹੁਤ ਫੁਰਤੀ ਆ ਨਿੱਕੀ ਜੀ। ਉਹ ਵੇਖ
ਅੱਜ ਤਾਂ ਗੈਸ ਸਿਲੰਡਰ ਹੀ ਬਣਿਆ ਫਿਰਦਾ ਨਿਰਾ।
ਮੈਂ ਫਟ ਗਿਆ ਨਾ।
ਹੋਰ
ਉਹ ਵੇਖ ਉਹਨੂੰ ਚੱਕਣ ਵੈਰੀ ਪਿਆਰ।
ਉਹ ਬੰਦੇ ਟਰਾਈ ਕਰਨ ਦਾ ਹੀ ਆ। ਆਪਦੇ ਵਰਗੇ ਰਿਜ਼ਲਟ ਦਿੱਤਾ ਹੀ ਮਰ ਜਾਣੀਏ।
ਇੱਧਰ ਦੇਖੀ ਦੇਖੀ। Hi baby, oh my ਗॉड, ਗੁੱਡ ਕੰਮ ਬੇਬੀ ਯਾਰ।
ਉਹ ਮਾ- ਗੁੱਸਾ ਗੁੱਸਾ ਕਰਦੀ ਆ।
ਆ ਚੱਲ ਉਹਨੂੰ ਨਾਲ ਕੰਟੈਕਟ ਕਰਾਂ।
ਹਾਂ,
ਚੰਦਰੀਆਂ ਹੁੰਦੇ ਤੁਹਾਡੇ ਤੇ ਜੈਲਸੀ ਕੁੜੀਆਂ ਦੀ ਮੈਨੂੰ ਪਤਾ ਹੁੰਦੀ ਆ, ਹੁੰਦੀ ਆ। ਯਾ ਬੇਬੀ।
ਸਿੰਘ ਵੇ ਨਿੱਕੇ ਨਿੱਕੇ ਗੁੱਤਾਂ ਕੀਤੀਆਂ ਨੇ, ਨਿੱਕੀਆਂ ਨਿੱਕੀਆਂ।
ਨੋ ਨੋ ਨੋ। ਅੱਜ ਸਕੂਲ ਜਾ ਰਹੇ ਹੋ ਤੁਸੀਂ ਬੜੇ ਦਿਨਾਂ ਬਾਅਦ?
ਉੱਥੇ ਕਿਹੜਾ ਰਾਤ ਰਹਿਣੀ ਆ? ਬੋਲੀ ਜਾਂਦੇ ਆ।
ਆਏ ਆ ਕੀ ਹੋਇਆ? ਹਾਏ ਹਾਏ, ਕੰਮ ਨਹੀਂ ਹੋਇਆ। ਹਾਏ ਵਾਲੀ ਨੀ, ਤੂੰ ਗੋਰੀ ਬੜੀ ਲੱਗਦੀ ਹੈ ਨੀ ਬੱਬੀਏ।
ਮੈਂ ਹੈਗੀ ਗੋਰੀ।
ਅੱਛਾ, ਕਾਹਤੋਂ ਤੂੰ ਗੋਰੀ ਕਾਹਤੋਂ ਨਹਾਉਂਦੀ ਤਾਂ ਤੂੰ ਹੈ ਨਹੀਂ। ਤੂੰ ਅੱਜ ਨਹਾ ਕੇ ਚੱਲੇ।
ਨਹਾਉਣੀ ਆ ਜੀ।
ਹਾਏ ਸੌਗਾ ਸੌਗਾ।
ਰਾਤ ਨਹਾਤੇ ਆ।
ਆਏ ਝੂਠ।
ਸੱਚੀ ਰਾਜੇ, ਬਸ ਭੁੱਖ ਪਤਾ ਕੁਝ ਲੱਗਦਾ ਨਹੀਂ, ਆਪ ਤਾਂ ਨਹਾਉਂਦੇ ਨਹੀਂ ਕਿ ਸਾਡੇ ਤੇ।
ਆਹਾ, ਆਪਾਂ ਤੇ ਬਈ ਸਹੁੰ ਪਾਈ ਆ, ਚੜ੍ਹਦੇ ਸਿਆਲ ਪਾਈ ਸਹੁੰ, ਨਹਾਉਣਾ ਹੀ ਨਹੀਂ, ਨਹਾਉਣਾ ਹੀ ਨਹੀਂ।
ਝੂਠ।
ਹਾਏ ਹਾਏ ਅੰਦਰ ਸੇ ਟੂਟਾ ਹੂੰ ਮੈਂ, ਹਾਏ ਅੰਦਰ ਸੇ, ਅੰਦਰੋਂ ਤਾਂ ਬਹੁਤ ਦੁੱਖ ਲੱਗਣ ਦਿਆ ਜੀ। ਹੁਣੇ ਉਹ ਕਹਿੰਦੇ ਨੇ ਛੁੱਟੀ, ਵੇਖੀ ਚੀਕਾਂ ਵੱਜਦੀਆਂ ਜੇ ਬੱਸ ਨਾ ਆਈ ਤੁਹਾਡੀ ਅੱਜ।
ਕੀ ਫੇਰ ਕੀ?
ਇਹ ਤੁਸੀਂ ਘਰੇ ਰਹੋਗੇ? ਬੱਸ ਕਰ, ਮੈਂ ਗੱਡੀ ਤੇ ਲੱਦ ਕੇ ਛੱਡ ਕੇ ਆਉਂਦਾ ਤੁਹਾਨੂੰ, ਤੈਨੂੰ ਤਾਂ ਖਾਸ ਤੌਰ ਤੇ, ਠੀਕ ਆ ਨਾ? ਏ ਏ ਉੜ ਉੜ। ਲਓ ਜੀ ਲਓ, ਇਹ ਕੀ ਬਣਾ ਰਹੀ ਹੈ?
ਸਾਡਾ ਗਲੀ ਚਾਰ ਮਿਰਚਾਂ ਦਾ।
ਇਹ ਕਦਾ? ਕਿੱਡੀ ਕੁ ਗੱਲ ਆ, ਅੱਗੇ ਘੱਟ ਕੌੜੀਆਂ ਤੂੰ, ਕਿੱਡੀ ਕੁ ਕੌੜੀ ਬਣਾ ਛੱਡੀਆਂ ਚੀਜ਼ਾਂ।
ਕਿੱਡੀ ਕੁ ਗੱਲ ਆ ਤੇ ਤੂੰ ਪਾ ਦਿੰਦਾ। ਆਹੋ,
ਲਓ ਜੀ ਵੇਖ ਲਓ, ਅੱਗੇ ਘੱਟ ਕੌੜੀ।
ਤੇ ਪਾ ਦਿੰਦਾ ਉਦੋਂ ਤਾਂ ਮਿਰਚਾਂ ਖਾਣ ਨੂੰ ਘੜੀ ਵਿੱਚੋਂ ਮੰਗ ਲੈਨੇ ਆ। ਉਹ ਮੁੱਕ ਗਿਆ ਚਾਰ ਤੇ ਉਦੋਂ ਦੀ ਭਾਰੀ ਬਣੀ ਆ ਤੇ ਚਾਰ ਨਹੀਂ ਪਿਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।